ਹਾਂਜੀ, ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਾਰ।
ਆਪਣੇ ਨਾਲ ਬਾਪੂ ਜੀ ਨੇ, ਇਹਨਾਂ ਦੀ ਪਹਿਲਾਂ ਵੀ ਇੱਕ ਵੀਡੀਓ ਆਪਣੇ ਨਾਲ ਆਈ ਹੈ। ਇਹਨਾਂ ਦਾ ਹੋਟਲ ਹੈ। ਤਾਂ ਜਿਹੜਾ ਹੋਟਲ ਹੁੰਦਾ ਹੈ, ਇਹ ਟਰੱਕਾਂ ਵਾਲਿਆਂ ਵਾਸਤੇ ਜੇ ਮੰਨੀਏ ਤਾਂ ਸਾਡਾ ਘਰ ਹੀ ਹੁੰਦਾ ਹੈ, ਜਿੱਥੇ ਬਾਪੂ ਖਾਣਾ ਪੀਣਾ, ਰਹਿਣਾ, ਗੱਲਾਂ ਬਾਤਾਂ ਕਰਨੀਆਂ, ਕਿਉਂਕਿ ਹੁਣ ਸਾਰੇ ਹੀ ਆਪਾਂ ਪਰਦੇਸੀ ਹਾਂ, ਤੁਸੀਂ ਪਰਦੇਸੀ, ਅਸੀਂ ਪਰਦੇਸੀ ਹਾਂ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤਾਂ ਕਈ ਵਾਰ ਤਾਂ ਮੰਨ ਲਓ ਵੀ ਹੋਟਲ ਵਾਲੇ ਇੰਨਾ ਕਰਦੇ ਨੇ ਵੀ ਆਪਾਂ ਦੇਣੇ ਨਹੀਂ ਦੇ ਸਕਦੇ, ਕਿਉਂਕਿ ਚੰਗੇ ਮਾੜੇ ਇਨਸਾਨ ਹਰ ਜਗ੍ਹਾ ਹੁੰਦੇ ਨੇ।
ਹਾਂਜੀ ਹਾਂਜੀ। ਹਾਂਜੀ।
ਇੱਕ ਰਤਲਾਮ ਦੇ ਕੋਲੇ ਹੋਟਲ ਸੀਗਾ, ਤੁਹਾਨੂੰ ਮੈਂ ਗੱਲ ਦੱਸਦਾ, ਮੇਰੇ ਆਪ ਦੀ ਹੱਡ ਬੀਤੀ ਗੱਲ ਹੈ। ਨੌਜਵਾਨ ਮੁੰਡਾ ਸੀ ਬਠਿੰਡੇ ਏਰੀਏ ਦਾ, ਫਾਜ਼ਿਲਕਾ ਦੇ ਕੋਲ ਦਾ।
ਅੱਛਾ ਜੀ। ਅੱਛਾ ਜੀ।
ਤਾਂ ਘਰੋਂ ਲੜ ਕੇ ਭੱਜਿਆ, ਕਿਸੇ ਗੱਡੀ ਤੇ ਆ ਗਿਆ ਉਹ।
ਹਾਂਜੀ ਹਾਂਜੀ।
ਗੱਡੀ ਵਾਲਾ ਉਹਨੂੰ ਇੰਦੌਰ ਲਿਆਇਆ।
ਹੂੰ।
ਤਾਂ ਚਲੋ ਜੀ, ਘਰੋਂ ਕਿਸੇ ਗੱਲ ਤੋਂ ਨਾਰਾਜ਼ ਸੀਗਾ, ਪੰਦਰਾਂ ਸੋਲਾਂ ਸਤਾਰਾਂ ਕੁ ਸਾਲ ਦੀ ਉਮਰ ਸੀਗੀ।
ਹੂੰ ਹੂੰ।
ਤਾਂ ਉਹ ਗੱਡੀ ਵਾਲਾ ਵੀ ਬਈ ਨਸ਼ਾ ਨੁਸ਼ਾ ਮਾੜਾ ਮੋਟਾ ਖਾਂਦਾ ਸੀਗਾ, ਉਹਨੂੰ ਜਵਾਕ ਨੂੰ ਵੀ ਖਵਾਈ ਗਿਆ।
ਹੂੰ ਹੂੰ। ਅੱਛਾ ਜੀ।
ਪੰਦਰਾਂ ਵੀਹ ਦਿਨ ਮਹੀਨਾ ਉਹਨੇ ਰੱਖਿਆ ਨਾਲ, ਤੇ ਉਦੋਂ ਮੁੜ ਕੇ ਜੀ ਉਹਨੂੰ ਇੰਦੌਰ ਉਤਾਰ ਗਿਆ ਗੱਡੀ ਤੋਂ।
ਹੂੰ ਹੂੰ। ਅੱਛਾ ਜੀ।
ਇੰਦੌਰ ਉਤਾਰ ਕੇ ਚਲੇ ਗਿਆ ਗੱਡੀ ਤੋਂ।
ਅੱਛਾ ਜੀ।
ਤੇ ਉਹ ਭਾਈ ਮੁੰਡਾ ਵਿਚਾਰਾ ਹੁਣ ਨਵਾਂ ਸੀਗਾ, ਉਹ ਕਹਿੰਦਾ ਵੀ ਮੈਂ ਕਿੱਧਰ ਜਾਵਾਂ, ਕਿਵੇਂ ਜਾਵਾਂ।
ਅੱਛਾ ਜੀ।
ਉਸ ਟਾਈਮ ਫੋਨ ਸੀਗੇ ਪਰ ਇੰਨੇ ਨਹੀਂ ਸੀ ਹੈਗੇ ਵੀ ਹਰ ਬੰਦੇ ਕੋਲੇ ਨਹੀਂ ਸੀ ਫੋਨ।
ਅੱਛਾ ਜੀ।
ਤਾਂ ਉਹਨੂੰ ਕਿਸੇ ਨੇ ਦੱਸਤਾ, ਕਹਿੰਦਾ ਫਲਾਣੀ ਜਗ੍ਹਾ ਪੰਜਾਬੀ ਦਾ ਹੋਟਲ ਵੀ ਉੱਥੇ ਹੋਟਲ ਆ, ਉੱਥੇ ਟਰੱਕ ਆਉਂਦਾ ਤਾਂ ਉੱਥੇ ਚੱਲ ਜਾ। ਰਤਲਾਮ ਚਲੇ ਗਿਆ ਜੀ ਉਹ।
ਅੱਛਾ ਜੀ।
ਹੋਟਲ ਸੀਗਾ ਬਈ ਲੋਕਲ ਜਨਾਨੀ ਦਾ।
ਅੱਛਾ ਜੀ।
ਚੰਗੇ ਮਾੜੇ ਬੰਦੇ ਦੀ ਤਾਂ ਗੱਲ ਦੱਸਦਾ ਵੀ ਚੰਗਿਆਂ ਦੀ ਵੀ ਕਮੀ ਨਹੀਂ ਤੇ ਮਾੜਿਆਂ ਦੀ ਵੀ ਕਮੀ ਨਹੀਂ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਚਲੋ ਉੱਥੇ ਜਾ ਕੇ ਉਹਨੂੰ ਮਿਲਿਆ, ਔਰਤ ਦਾ ਹੋਟਲ ਸੀਗਾ, ਉਹਨੂੰ ਪਤਾ ਨਹੀਂ ਕੀ ਕਹਿੰਦੇ ਸੀ, ਮੇਰਾ ਨਾਂ ਭੁੱਲ ਗਿਆ, ਬੜਾ ਮਸ਼ਹੂਰ ਸੀਗੀ ਜਨਾਨੀ ਉਹ ਸੀਗੀ, ਯਾਨੀ ਬਦਮਾਸ਼ ਟਾਈਪ।
ਹੂੰ ਹੂੰ। ਹਾਂਜੀ।
ਆਪਣੇ ਏਰੀਆ ਡਾਊਨ ਸੀ, ਉਹਨੇ ਪੰਜ ਸੱਤ ਬੰਦੇ ਰੱਖੇ ਹੁੰਦੇ ਪੂਰੇ ਬਦਮਾਸ਼, ਆਪਦੀ ਜ਼ਮੀਨ 'ਚ ਹੋਟਲ ਬਣਾਇਆ ਸੀ।
ਹਾਂਜੀ। ਅੱਛਾ ਜੀ।
ਉਹ ਮੁੰਡਾ ਕਹਿੰਦਾ ਵੀ ਮੈਂ ਨਸ਼ਾ ਖਾਂਦਾ ਵਾਂ।
ਹੂੰ ਹੂੰ।
ਉਹਨੂੰ ਕਹਿੰਦੀ ਖਾ, ਮਾਲ ਦੇਤਾ ਜੀ ਉਹਨੂੰ, ਉਹਨੇ ਖਾਧਾ।
ਹੂੰ ਹੂੰ। ਅੱਛਾ ਅੱਛਾ।
ਉਹਨੂੰ ਕਹਿੰਦਾ ਇਹ ਵੀ ਇਹ ਹਫ਼ਤੇ ਤੱਕ ਗੱਡੀ ਆਉਣੀ ਹੈ, ਵੀ ਉਹ ਮੇਰੇ ਜਾਣਕਾਰ ਨੇ, ਮੈਂ ਤੈਨੂੰ ਉਹਨਾਂ ਨਾਲ ਭੇਜਾਂਗੀ।
ਅੱਛਾ ਜੀ। ਅੱਛਾ ਜੀ।
ਉਹ ਕਹਿੰਦਾ ਵੀ ਠੀਕ ਹੈ। ਚਲੋ ਜੀ, ਉੱਥੇ ਹਫ਼ਤਾ ਭਰ ਰਿਹਾ, ਉਹ ਕੰਮ ਕੁਮ ਕਰਨ ਲੱਗ ਗਿਆ, ਕਿਸੇ ਰੋਟੀ ਫੜਾਤੀ, ਕਿਸੇ ਨੂੰ ਚਾਹ ਫੜਾਤੀ, ਕਿਸੇ ਭਾਂਡੇ ਧੋਤੇ।
ਅੱਛਾ ਜੀ।
ਕਰਦੇ ਕਰਦੇ ਭਾਈ ਉਹਨੇ ਜੀ ਨਸ਼ਾ ਉਹਨੂੰ ਦੇਈ ਗਈ, ਕੰਮ ਉਹ ਤੋਂ ਕਰਾਈ।
ਹਾਂਜੀ।
ਹਫ਼ਤੇ ਕੋ ਬਾਅਦ ਉਹਨੇ ਜਦੋਂ ਕਿਹਾ ਵੀ ਮੈਂ ਜਾਣਾ, ਤਾਂ ਉਹ ਕਹਿੰਦੀ ਤੂੰ ਜਾ ਕੇ ਕੀ ਕਰਨਾ, ਵੀ ਉਹਨੂੰ ਇੱਕ ਹਿਸਾਬ ਦਾ ਵੀ ਬੰਦਸ਼ ਹੀ ਬਣਾ ਲਿਆ, ਕੰਮ ਕਰਾਈ ਜਾਵੇ ਤੂੰ ਨਸ਼ਾ ਬਸ ਉਹਨੂੰ ਖਵਾਈ ਜਾਵੇ ਨਸ਼ਾ।
ਹੂੰ ਹੂੰ। ਹੂੰ ਹੂੰ। ਹਾਂਜੀ ਹਾਂਜੀ। ਹਾਂਜੀ।
ਚਲੋ ਉਹ ਕਹਿੰਦਾ ਵੀ ਠੀਕ ਹੈ, ਵੀ ਕੋਈ ਗੱਲ ਨੀ, ਮੈਂ ਕੰਮ ਕਰੀ ਜਾਂਦਾ ਵਾਂ, ਵੀ ਤੁਸੀਂ ਮੈਨੂੰ ਤਨਖਾਹ ਕੋਈ ਪੈਸੇ ਤਾਂ ਦਓਗੇ।
ਹਾਂਜੀ।
ਉਹ ਕਹਿੰਦਾ ਠੀਕ ਆ।
ਹੂੰ ਹੂੰ।
ਉਹਨਾਂ ਨੇ ਕੀ ਕਰਨਾ, ਦੋ ਕਾਰਡ ਮਾਲ ਦੇ ਦੇ ਦੇਣੇ, ਚਾਰ ਕਾਰਡ ਵਿੱਚ ਬਈ ਚੋਕਰ ਦੇ ਪਾ ਦੇਣੇ।
ਹਾਂਜੀ। ਅੱਛਾ ਜੀ।
ਤਾਂ ਮੰਨ ਲਓ ਮਾਲ ਤਾਂ ਉਹਨੇ ਮਹੀਨੇ ਖਾਣਾ ਪਾਈਆ, ਤਿੰਨ ਪਾ ਉਹਨੂੰ ਖਵਾਣੀ ਮਿੱਟੀ, ਹਰ ਮਹੀਨੇ ਪੈਸੇ ਉਹਦੇ ਕੰਨੀ ਕੱਢੀ ਜਾਣੇ।
ਹਾਂ। ਅੱਛਾ ਜੀ। ਅੱਛਾ ਜੀ।
ਚਲੋ ਮਹੀਨਾ ਕੁ ਤਾਂ ਉਹਨੇ ਕੰਮ ਕਰਿਆ, ਜਦੋਂ ਮਹੀਨੇ ਬਾਅਦ ਕਹਿੰਦਾ ਵੀ ਮੇਰਾ ਵੀ ਹਿਸਾਬ ਕਰੋ, ਮੈਂ ਤਾਂ ਜਾਣਾ, ਆਕੜ ਗਿਆ।
ਹੂੰ ਹੂੰ।
ਚਲੋ ਜੀ, ਉਹਨੇ ਇੱਕ ਕੁੱਟਮਾਰ ਵੀ ਕੀਤੀ ਉਹਦੇ ਨਾਲ, ਉਹਦੇ ਕੰਨੀ ਉਲਟੇ ਪੈਸੇ ਕੱਢ ਦਿੱਤੇ, ਤਿੰਨ ਹਜ਼ਾਰ ਰੁਪਏ, ਕਹਿੰਦੇ ਤਿੰਨ ਹਜ਼ਾਰ ਰੁਪਏ ਦੇ ਤੇ ਜਾ।
ਅੱਛਾ ਜੀ। ਅੱਛਾ ਜੀ।
ਉਹ ਕਹਿੰਦਾ ਵੀ ਮੇਰੇ ਕੋਲੇ ਪੈਸੇ ਕਿੱਥੇ ਨੇ, ਮੈਂ ਤਾਂ ਕੰਮ ਤੁਹਾਡੇ ਕੋਲੇ ਕਰਿਆ।
ਹੂੰ ਹੂੰ।
ਚਲੋ ਇੱਦਾਂ ਕਰਦੇ ਕਰਦੇ ਬਾਈ ਉਹ ਬੰਦੇ ਨੂੰ ਸੱਤ ਮਹੀਨੇ ਲੱਗ ਗਏ ਉਹ ਮੁੰਡੇ ਨੂੰ ਉੱਥੇ।
ਅੱਛਾ ਜੀ।
ਤੇ ਉਹਨੂੰ ਮੰਨ ਲਓ ਵੀ ਰਾਤ ਨੂੰ ਅੰਦਰ ਬੰਦ ਕਰਕੇ ਬਾਹਰੋਂ ਤਾਲਾ ਲਾਇਆ ਕਰੇ ਉਹ ਹੋਟਲ ਵਾਲੀ।
ਉਹ ਤੇਰੀ ਭਲੀ ਹੈ ਜੀ।
ਠੀਕ ਹੈ, ਜੇ ਉਹਨੇ ਮੰਨ ਲਿਆ ਵੀ ਲੈਟਰਨ ਬਾਥਰੂਮ ਵੀ ਜਾਣਾ ਤਾਂ ਵੀ ਨਿਗਾਹ ਰੱਖਣੀ।
ਅੱਛਾ, ਨਾਲ ਜਾਣਾ ਘੱਲਣਾ ਕਿਸੇ ਨਾ ਕਿਸੇ ਨੂੰ ਕਿ।
ਹਾਂ ਹਾਂ, ਤੇ ਜਿਹੜੇ ਮੰਨ ਲਓ ਵੀ ਉੱਥੇ ਭਾਂਡੇ ਭੁੰਡੇ ਧੋਣੇ, ਕਈ ਵਿਚਾਰੇ ਤਿੰਨ ਚਾਰ ਮੈਂਟਲ ਦੇ ਫੜ ਰੱਖੇ ਸੀਗੇ, ਉਹਨਾਂ ਨੂੰ ਵੀ ਬੰਦ ਕਰਕੇ ਰੱਖਿਆ ਕਰੇ, ਵੀ ਜ਼ੁਲਮ ਕਰਿਆ ਕਰੇ ਦੁਨੀਆ ਤੇ।
ਅੱਛਾ ਜੀ। ਹਾਂਜੀ ਹਾਂਜੀ।
ਤੇ ਚਲੋ ਉਹ ਮੁੰਡਾ ਜੀ ਦੇਖਿਆ ਉੱਥੇ ਸੜੇ ਹੋਏ ਕੱਪੜੇ ਵਿਚਾਰੇ ਦੇ, ਵਾਲ ਵੱਡੇ ਵੱਡੇ ਹੋਏ ਪਏ, ਸਿਆਲ ਦੇ ਦਿਨ ਸੀਗੇ।
ਅੱਛਾ ਜੀ।
ਕੁਦਰਤੀ ਮੈਂ ਚਲੇ ਗਿਆ। ਉਹ ਜਦੋਂ ਨਾ ਕੋਈ ਪੰਜਾਬੀ ਬੰਦੇ ਨਾਲ ਗੱਲ ਕਰਿਆ ਕਰੇ, ਉਹਨੂੰ ਜਦੇ ਬੁਲਾ ਲਿਆ ਕਰੇ, ਜੇ ਕਿਸੇ ਨਾਲ ਗੱਲ ਨਾ ਕਰਦੇ, ਕਿਤੇ ਐਡਰੈਸ ਨਾ ਦੇ ਵੀ ਸਾਨੂੰ ਫ੍ਰੀ ਨੌਕਰ ਮਿਲਿਆ।
ਅੱਛਾ ਜੀ। ਹਾਂ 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 ਹਾਂ।
ਉਹ ਭਾਈ ਮੁੰਡਾ ਕਾਰੀਗਰ ਬਣ ਗਿਆ, ਵਧੀਆ ਰੋਟੀ ਰਾਟੀ ਪਕਵਾਇਆ ਕਰੇ ਉਹ।
ਹੂੰ ਹੂੰ।
ਤੇ ਉਹਨੇ ਨਾ ਬਾਈ ਮੇਰੇ ਨਾਲ ਗੱਲ ਕਰੀ, ਮੈਨੂੰ ਕਹਿੰਦਾ ਬਾਈ ਯਾਰ ਵੀ ਮੈਂ ਪੰਜਾਬ ਦਾ ਰਹਿਣ ਵਾਲਾ। ਮੈਂ ਕਿੱਥੇ ਦਾ? ਕਹਿੰਦਾ ਬਠਿੰਡੇ ਕੋਲੇ ਮੇਰਾ ਪਿੰਡ ਆ।
ਹੂੰ ਹੂੰ।
ਤੇ ਉਹਨੇ ਸਾਰੀ ਕਹਾਣੀ ਦੱਸੀ ਬਾਈ ਮੈਂ ਕਿਵੇਂ ਕਿਵੇਂ ਆਇਆ, ਵੀ ਇਹਨੇ ਮੈਨੂੰ ਬੰਦਸ਼ ਬਣਾ ਲਿਆ, ਵੀ ਮੈਨੂੰ ਇੱਥੋਂ ਜਾਣ ਨਹੀਂ ਦਿੰਦੀ ਹੈ, ਵੀ ਮੇਰੇ ਨਾਲ ਕੁੱਟਮਾਰ ਵੀ ਕਰਦੇ ਨੇ।
ਅੱਛਾ ਜੀ।
ਕੋਈ ਮੁੰਡੇ ਹੀ ਸੀਗੇ ਉਹ ਤਿੰਨ ਚਾਰ ਤਾਂ, ਘਰ ਵਾਲਾ ਸੀਗਾ, ਇੱਕ ਦੋ ਹੋਰ ਸੀਗੇ, ਵੀ ਬਦਮਾਸ਼ ਨੇ ਬਹੁਤ ਤਕੜੇ, ਵੀ ਮੈਨੂੰ ਰਾਤ ਨੂੰ ਅੰਦਰ ਬੰਦ ਕਰਕੇ ਬਾਹਰੋਂ ਤਾਲਾ ਲਾ ਦਿੰਦੇ ਨੇ, ਤਾਂ ਵੀ ਮੈਂ ਕਿਵੇਂ ਨਿਕਲਾਂ।
ਹੂੰ ਹੂੰ। ਅੱਛਾ ਜੀ। ਹੂੰ ਹੂੰ ਹੂੰ। ਅੱਛਾ ਜੀ। ਅੱਛਾ ਜੀ।
ਮੈਂ ਕਿਹਾ ਯਾਰ ਵੀ ਤੇਰਾ ਐਡਰੈਸ, ਉਹਨੇ ਐਡਰੈਸ ਦੱਸਿਆ। ਮੈਂ ਕਿਹਾ ਤੇਰਾ ਉਹ ਫੋਨ ਨੰਬਰ?
ਹੂੰ ਹੂੰ।
ਕਹਿੰਦਾ ਬਾਈ ਫੋਨ ਨੰਬਰ ਮੈਨੂੰ ਯਾਦ ਨਹੀਂ ਹੈਗਾ, ਵੀ ਜਿਹੜੇ ਮੇਰੇ ਕੋਲ ਸੀਗੇ ਨੰਬਰ ਕਾਪੀ ਤੇ ਲਿਖੇ ਸੀ, ਕਹਿੰਦਾ ਉਹ ਵੀ ਸਾਰੇ ਬੈਗ ਵੀ ਕੱਪੜੇ ਸਾਰੇ ਇਹਨਾਂ ਕੋਲੇ ਨੇ।
ਅੱਛਾ ਜੀ।
ਘੱਟੋ ਘੱਟ ਬਾਈ ਉਹਨੂੰ ਨਹਾਤੇ ਨੂੰ ਪੰਜ ਛੇ ਦਿਨ ਹੋ ਗਏ ਉਹਨਾਂ, ਇੰਨੀ ਇੰਨੀ ਵਿਚਾਰੀ ਬੁਰੀ ਹਾਲਤ ਆ, ਸਵੇਰ ਤੋਂ ਸ਼ਾਮ ਤੱਕ ਕੰਮ ਕਰਿਆ ਕਰੇ।
ਅੱਛਾ ਜੀ। ਹੂੰ ਹੂੰ।
ਚਲੋ ਮੈਂ ਕਿਹਾ ਵੀ ਤੂੰ ਇੱਕ ਕੰਮ ਕਰ ਵੀ ਤੈਂ ਜਾਣਾ? ਕਹਿੰਦਾ ਬਾਈ ਜਾਣਾ। ਮੈਂ ਕਿਹਾ ਵੀ ਕਿਸੇ ਬਹਾਨੇ ਨਿਕਲ ਇੱਥੋਂ।
ਹਾਂ ਹਾਂ।
ਕਹਿੰਦਾ ਬਾਈ ਰਾਤ ਨੂੰ ਤਾਂ ਮੈਨੂੰ ਤਾਲਾ ਲਾ ਦਿੰਦੇ ਨੇ।
ਹੂੰ ਹੂੰ।
ਚਲੋ ਮੈਂ ਕਿਹਾ ਤੂੰ ਐਂ ਕਰ ਵੀ ਲੈਟਰਿੰਗ ਜਾਈਂ ਰਾਤ ਨੂੰ ਪੰਜ ਚਾਰ ਵਾਰੀ, ਕਹਿ ਦੀ ਮੇਰਾ ਪੇਟ ਖਰਾਬ ਹੈ।
ਹਾਂਜੀ ਹਾਂਜੀ।
ਉਹਨਾਂ ਵਿਸ਼ਵਾਸ ਚ ਮੰਨਿਆ, ਕਹਿੰਦਾ ਠੀਕ ਹੈ। ਚਲੋ ਜੀ ਸਵੇਰੇ ਚਾਰ ਵਜੇ, ਉੱਦਾਂ ਮੁੰਡਾ ਤੇਜ਼ ਸੀਗਾ ਵੈਸੇ ਸਰੀਰ ਕਰਕੇ, ਮੈਨੂੰ ਕਹਿੰਦਾ ਬਾਈ ਵੀ ਇੱਥੋਂ ਅੱਧਾ ਪੌਣਾ ਕਿਲੋਮੀਟਰ ਗਾਂਹ ਇੱਕ ਟਾਵਰ ਆਉਂਦਾ, ਉਹ ਬੱਤੀ ਜੀ ਰਾਤ ਨੂੰ ਚੱਲਦੀ, ਤੈਨੂੰ ਮੈਂ ਦਿਖਾਤੀ, ਵੀ ਤੈਨੂੰ ਮੈਂ ਸਵੇਰੇ ਚਾਰ ਵਜੇ ਉੱਥੇ ਮਿਲੂੰ।
ਹਾਂਜੀ। ਹਾਂਜੀ। ਹੂੰ ਹੂੰ।
ਉਹ ਜਦੋਂ ਭਾਈ ਸੌਂ ਗਏ ਤਿੰਨ ਚਾਰ ਵਜੇ ਤੜਕੇ, ਉਹ ਜੀ ਮੁੰਡਾ ਉੱਥੋਂ ਨਿਕਲ ਗਿਆ।
ਅੱਛਾ ਜੀ।
ਨਿਕਲ ਗਿਆ, ਮੈਂ ਵੀ ਚੱਲ ਪਿਆ ਚਾਰ ਵਜੇ।
ਅੱਛਾ ਜੀ।
ਚੱਲਿਆ ਤਾਂ ਮੈਨੂੰ ਉਹ ਮਿਲ ਗਿਆ ਭਾਈ। ਮੈਨੂੰ ਕਹਿੰਦਾ, ਉਹ ਡਰੇ ਬਹੁਤ ਮੁੰਡਾ ਭਾਈ, ਪਤਾ ਨਹੀਂ ਵਿਚਾਰੇ ਕਿੰਨਾ ਡਰਾ ਰੱਖਿਆ ਸੀਗਾ।
ਅੱਛਾ ਜੀ। ਹਾਂ, ਕੁੱਟ ਮਾਰ ਜ਼ਿਆਦਾ ਕੀਤੀ ਉਹਦੇ ਨਾਲ।
ਹਾਂ, ਕੁੱਟਮਾਰ ਕਰਕੇ ਤੇ ਉਹਨੂੰ ਡਰਾਇਆ ਵਾ।
ਹੂੰ ਹੂੰ।
ਚਲੋ ਜੀ ਉਹ ਕਹਿੰਦਾ ਬਾਈ ਗੱਡੀ ਨਾ ਰੋਕੀ ਨੇੜੇ ਤੇੜੇ। ਮੈਂ ਕਿਹਾ ਕੋਈ ਗੱਲ ਨੀ, ਟੈਨਸ਼ਨ ਨਾ ਲੈ।
ਹੂੰ ਹੂੰ।
ਮੇਰੇ ਕੋਲ ਬਾਈ ਫੁੱਟੀ ਗੱਡੀ ਦੇ ਨੌ ਗਾਉਂ ਬਾਰਡਰ ਅਸੀਂ ਪਾਰ ਕਰਕੇ ਗਾਂਹ ਆ ਕੇ ਚਾਹ ਪੀਤੀ।
ਅੱਛਾ ਜੀ।
ਅਸੀਂ ਚਿਤੌੜਗੜ੍ਹ ਪਹੁੰਚ ਗਏ ਭਾਈ। ਮੈਂ ਉਹਨੂੰ ਕਿਹਾ, ਮੈਂ ਕਿਹਾ ਤੂੰ ਵੀ ਕੋਈ ਨੰਬਰ ਲੱਭ ਆਪਣੇ ਘਰ ਦਾ, ਵੀ ਕਿਸੇ ਨਾਲ ਗੱਲ ਕਰੀਏ ਆਪਾਂ, ਵੀ ਤੇਰਾ ਕੋਈ ਹੱਲ ਕਰੀਏ।
ਹਾਂਜੀ ਹਾਂਜੀ। ਹਾਂ ਹਾਂ।
ਚਲੋ ਕੁਦਰਤੀ ਜੀ ਉਹਦੀ ਭੂਆ ਦੇ ਮੁੰਡੇ ਦਾ ਉਹਨੂੰ ਨੰਬਰ ਯਾਦ ਆ ਗਿਆ।
ਅੱਛਾ ਜੀ।
ਤਾਂ ਚੱਲ ਜੀ ਉਹਨੂੰ ਮੈਂ ਨੰਬਰ ਦਿੱਤਾ, ਉਹਨੂੰ ਮੈਂ ਫੋਨ ਲਾਇਆ, ਫੋਨ ਚੱਕਿਆ ਭਾਈ ਬਜ਼ੁਰਗ ਨੇ ਅੱਗੋਂ, ਉਹਦਾ ਫੁੱਫੜ ਸੀਗਾ।
ਹੂੰ ਹੂੰ।
ਉਹਨੂੰ ਦੱਸਿਆ, ਉਹ ਬਾਈ ਉਹ ਕਹਿੰਦਾ ਵੀ ਹੈ ਕਿੱਥੇ ਆ ਬਾਈ, ਤੂੰ ਇਹ ਦੱਸ ਵੀ ਤੇਰੇ ਕੋਲ ਕਾਰ ਕਹੇਗਾ, ਜੋ ਕਹੇਗਾ ਤੇਰੇ ਕੋਲ ਸਾਧਨ ਲੈ ਕੇ ਆਇਆ, ਸਾਡਾ ਬੰਦਾ ਦੱਸ ਵੀ ਜਿਉਂਦਾ। ਮੈਂ ਕਿਹਾ ਬੰਦਾ ਜਿਉਂਦਾ, ਸਹੀ ਸਲਾਮਤ ਹੈ, ਮੇਰੇ ਕੋਲ ਹੈ, ਮੇਰੇ ਨਾਲ ਬੈਠਾ।
ਹੂੰ ਹੂੰ ਹੂੰ।
ਚਲੋ ਇਹ ਗੱਲ ਕਰਾਈ, ਵਿਚਾਰਾ ਰੋਇਆ ਬਹੁਤ ਜ਼ਿਆਦਾ ਉਹ।
ਹੂੰ
ਚਲੋ ਉਹ ਕਹਿੰਦਾ ਵੀ ਮੈਂ ਵੀ ਇਹਦੇ ਪਿਓ ਦਾ ਨੰਬਰ ਤੁਹਾਨੂੰ ਦਿੰਦਾ, ਤੁਸੀਂ ਉਹਦੇ ਨਾਲ ਗੱਲ ਕਰੋ।
ਹੂੰ ਹੂੰ।
ਉਹਦੇ ਪਿਓ ਨੂੰ ਫੋਨ ਕੀਤਾ, ਉਹਦੇ ਮਾਂ ਪਿਓ ਨੂੰ, ਬਾਈ ਵਿਸ਼ਵਾਸ ਨਾ ਆਵੇ। ਉਹ ਕਹਿੰਦੇ ਬਾਈ ਅਸੀਂ ਤਾਂ ਵੀ ਇਹ ਮੇਲ ਕਰ ਲਈ ਸੀ ਵੀ ਇਹ ਤਾਂ ਕਿਤੇ ਖਤਮ ਹੋ ਗਿਆ, ਹਾਂ ਵੀ ਕਿਸੇ ਨੇ ਮਾਰਤਾ ਜਾਂ ਖਮਣੀ ਰੱਬ ਜਾਣੇ ਕੀ ਬਣਿਆ ਕੀ ਨਾ।
ਆਪੇ ਮਾਰ ਮੁਰ ਦਿੱਤਾ ਕਿਸੇ ਨੇ। ਹੂੰ ਹੂੰ।
ਚਲੋ ਜੀ ਉਹਨੂੰ ਉੱਥੋਂ ਉਹ ਕਹਿੰਦਾ ਵੀ ਮੈਂ ਤੈਨੂੰ ਪੈਸੇ ਪਾਉਂਦਾ, ਵੀ ਇਹਨੂੰ ਕੱਪੜਾ ਲੀੜਾ ਰੋਟੀ ਪਾਣੀ ਬਾਈ ਜੋ ਖਾਂਦਾ ਇਹਨੂੰ ਖਵਾ। ਮੈਂ ਕਿਹਾ ਵੀਰੇ ਕੋਈ ਗੱਲ ਨਹੀਂ ਵੀ ਅੰਕਲ ਕੋਈ ਗੱਲ ਨਹੀਂ, ਕੱਪੜਾ ਲੀੜਾ ਲੈ ਕੇ ਕੱਪੜੇ ਲੈ ਤੇ ਉਹਨੂੰ ਚਤੌੜਗੜ੍ਹ ਤੋਂ।
ਹਾਂਜੀ ਹਾਂਜੀ।
ਚਲੋ ਰੋਟੀ ਪਾਣੀ ਖਵਾਇਆ, ਨਵਾਇਆ ਨਵਾਇਆ, ਨਵਾ ਨਵੂ ਕੇ ਭਾਈ ਉਹਨੂੰ ਵੀਡੀਓ ਕਾਲ ਤੇ ਦਿਖਾਇਆ ਤੇ ਘਰਦਿਆਂ ਨੂੰ।
ਅੱਛਾ ਜੀ।
ਘਰ ਦੇ ਮਾਂ ਪਿਓ ਇੰਨਾ ਰੋਏ, ਤਿੰਨ ਭੈਣਾਂ ਦਾ ਬਈ ਇਕੱਲਾ ਹੀ ਭਰਾ ਉਹ।
ਅੱਛਾ ਜੀ।
ਤਾਂ ਉਹ ਡਰੇ ਬਹੁਤ ਬਈ ਆਪਣੇ ਪਿੱਛੇ ਨਾ ਆ ਜਾਣ ਬਾਈ, ਉਹਨਾਂ ਦਾ ਬਹੁਤ ਤਕੜਾ ਕੰਮ ਹੈ। ਮੈਂ ਕਿਹਾ ਤੂੰ ਟੈਨਸ਼ਨ ਨਾ ਲੈ, ਹੁਣ ਆਪਾਂ ਆ ਗਏ, ਹੁਣ ਨਹੀਂ ਕਿਤੇ ਜਾਂਦੇ।
ਹਾਂਜੀ ਹਾਂਜੀ।
ਚਲੋ ਜੀ, ਅਸੀਂ ਬਾਈ ਪੰਜਾਬ ਪਹੁੰਚ ਗਏ।
ਹਾਂਜੀ।
ਦੂਜੇ ਦਿਨ ਸ਼ਾਮ ਨੂੰ ਅਸੀਂ ਪਹੁੰਚ ਗਏ। ਚਲੋ ਜੀ, ਮੇਰੇ ਕੋਲ ਲੁਧਿਆਣੇ ਦਾ ਮਾਲ ਸੀਗਾ, ਵਾਇਆ ਬਠਿੰਡਾ ਹੋ ਕੇ ਗਏ, ਉਹਦੇ ਪਿੰਡ ਹੀ ਅਸੀਂ ਸਿੱਧਾ ਗਏ।
ਹੂੰ। ਹਾਂਜੀ ਹਾਂਜੀ।
ਚਲੋ ਗਏ ਤਾਂ ਜਦੋਂ ਜਾਂਦਿਆਂ ਦੇਖਿਆ ਬਾਈ ਸਾਰੇ ਰਿਸ਼ਤੇਦਾਰ, ਭੈਣ ਭਰਾ, ਐਡੀ ਤਗੜੀ ਕੋਠੀ ਪਾਈ ਵੀ ਬਹੁਤ ਵਧੀਆ ਜਾਣੀ ਪਰਿਵਾਰ।
ਹੂੰ ਹਾਂਜੀ। ਹਾਂਜੀ ਹਾਂਜੀ।
ਜਦੋਂ ਭਾਈ ਮੈਂ ਉਹਨੂੰ ਦੱਸਿਆ, ਮੁੰਡੇ ਦੇ ਫੋਟੋਆਂ ਦਿਖਾਈਆਂ ਪੁਰਾਣੀਆਂ ਬਾਈ ਵੀ ਉਦੋਂ ਪਹਿਲਾਂ ਹੀ ਹਾਲਤ ਕੀ ਸੀਗੀ, ਉਹ ਬਾਈ ਭੁੱਬਾ ਮਾਰ ਮਾਰ ਰੋਣ ਵੀ ਯਾਰ ਜੇ ਕੋਈ ਵਿਚਾਰਾ ਭੁੱਲਿਆ ਭਟਕਿਆ ਤੁਹਾਡੇ ਕੋਲ ਆ ਹੀ ਗਿਆ ਤਾਂ ਤੁਸੀਂ ਅਗਲੇ ਇੰਨਾ ਨਹੀਂ ਆਏ ਫਾਇਦਾ ਚੱਕੋ।
ਹਾਂਜੀ ਹਾਂਜੀ। ਅੱਛਾ ਜੀ। ਨਾ ਧੱਕਾ ਨਾ ਨਾ ਕਿਸੇ ਨਾਲ ਕਰੋ।
ਹਾਂ, ਫਿਰ ਉਹ ਮੁੰਡਾ ਕਹਿੰਦਾ ਬਾਈ ਮੈਂ ਮਾਲ ਖਾਣ ਲੱਗ ਗਿਆ, ਵੀ ਮੇਰਾ ਪਿਓ ਤਾਂ ਬਹੁਤ ਪੜ੍ਹੀ ਲਿਖੀ ਫੈਮਿਲੀ ਹੈ, ਵੀ ਮੇਰਾ ਹੱਲ ਕੀ ਬਣੇਗਾ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਮੈਂ ਕਿਹਾ ਕੋਈ ਗੱਲ ਨੀ। ਕਹਿੰਦਾ ਮੇਰਾ ਪਿਓ ਤਾਂ ਮੈਨੂੰ ਕੁੱਟ-ਕੁੱਟ ਮਾਰ ਦੂ। ਮੈਂ ਕੁਛ ਨਹੀਂ ਤੈਨੂੰ ਕਹਿੰਦਾ, ਉਹ ਡਰਦਾ ਘਰੇ ਨਾ ਜਾਵੇ।
ਹਾਂਜੀ। ਹਾਂਜੀ।
ਚਲੋ ਜੀ, ਮੈਂ ਕਿਹਾ ਕੁਛ ਨਹੀਂ ਕਹਿੰਦਾ, ਤੂੰ ਮੇਰੇ ਨਾਲ ਚੱਲ। ਚਲੋ ਜੀ ਗਏ ਭਾਈ, ਉਹਦੇ ਰਿਸ਼ਤੇਦਾਰ ਭੈਣ ਭਰਾ ਜਾ ਕੇ ਮਿਲੇ, ਬੜਾ ਉਹਨਾਂ ਨੇ ਉਹਨੂੰ ਖੁਸ਼ੀ ਹੋ ਵੀ ਸਾਡਾ ਮੁੰਡਾ ਮੁੜਿਆ ਆ।
ਹਾਂਜੀ ਹਾਂਜੀ।
ਚਲੋ ਜੀ ਰਾਤ ਰਹੇ। ਉਹਨੇ ਨਾ ਬਾਈ ਜਵਾਕ ਨੇ ਜਦੋਂ ਮੇਰੇ ਨਾਲ ਗੱਡੀ ਤੇ ਚੜਿਆ, ਉਹਨੇ ਇੱਕ ਇੱਕ ਰੁਪਈਆ ਬਾਈ ਲਿਖਣ ਲੱਗ ਗਿਆ।
ਹਾਂਜੀ
ਰੱਬ ਜਾਣੇ ਕਿਵੇਂ ਲਿਖਿਆ ਕਿਵੇਂ ਨਾ, ਮੈਂ- ਮੇਰੇ ਮੇਰੇ ਸਾਹਮਣੇ ਨਹੀਂ।
ਹਾਂਜੀ। ਹਾਂਜੀ
ਘਰੇ ਜਾ ਕੇ ਪਿਓ ਨੂੰ ਕਹਿੰਦਾ ਵੀ ਇੰਨੇ ਪੈਸੇ ਵੀ ਬਾਈ ਦੇ ਮੈਂ ਖਰਚਾ ਕਰਾਇਆ, ਨਹੀਂ ਤਾਂ ਕੱਪੜੇ ਲਏ, ਆਹ ਲਿਆ ਉਹ ਲਿਆ। ਚਲੋ ਜੀ ਉਹਨੇ ਮੈਨੂੰ ਪਤਾ ਨਹੀਂ ਬੱਤੀ ਸੌ ਤੇਤੀ ਸੌ ਰੁਪਈਆ ਕੁਛ ਇੱਦਾਂ ਸੀਗਾ।
ਹਾਂਜੀ ਹਾਂਜੀ।
ਮੈਨੂੰ ਕਹਿੰਦਾ ਵੀ ਲੈ ਬਾਈ ਤੇਰੇ ਪੈਸੇ। ਮੈਂ ਕਿਹਾ ਨਾ ਨਾ, ਵੀ ਤੂੰ ਆਪਦੇ ਘਰੇ ਪਹੁੰਚ ਗਿਆ। ਮੈਂ ਮੈਂ ਦੋ ਤਿੰਨ ਹਜ਼ਾਰ ਦੀ ਕੀ ਗੱਲ ਹੈ ਯਾਰ, ਸਾਡਾ ਪੰਜਾਬੀ ਭਰਾ ਘਰੇ ਆ ਗਿਆ, ਇੰਨੀ ਬਹੁਤ ਖੁਸ਼ੀ ਆ।
ਹਾਂਜੀ ਹਾਂਜੀ।
ਚਲੋ ਇਹ ਰਾਤ ਨੂੰ ਉੱਥੇ ਰਹੇ, ਰੋਟੀ ਪਾਣੀ ਖਾਇਆ, ਠੀਕ ਹੈ, ਉੱਥੇ ਸੁੱਤੇ। ਉੱਥੋਂ ਸਵੇਰੇ ਮੈਂ ਤਾਂ ਜਾਣਾ ਸੀਗਾ, ਮੈਂ ਕਿਹਾ ਲੈ ਵੀ ਤੈਨੂੰ ਘਰੇ ਪਹੁੰਚਾ ਤਾ।
ਹਾਂਜੀ।
ਤੇ ਉਹਦੇ ਬਜ਼ੁਰਗ ਨੂੰ ਮੈਂ ਦੱਸਤਾ, ਮੈਂ ਕਿਹਾ ਬਾਪੂ ਵੀ ਇਹ ਮਾਲ ਖਾਣ ਲੱਗ ਗਿਆ ਇਹ, ਵੀ ਚੱਲ ਖਾਣ ਲੱਗ ਗਿਆ, ਹੌਲੀ ਹੌਲੀ ਦਵਾਈ ਦਵਾਈ ਦਵਾ ਕੇ ਛੁਡਾ ਦੀ।
ਹੂੰ ਹੂੰ। ਦੋ ਤੇ ਕੋਈ ਗੱਲ ਨਹੀਂ, ਛਡਾਓ ਇਹਦਾ ਕਿਸਾ ਨਾ।
ਹਾਂ ਹਾਂ, ਵੀ ਕਿਸੇ ਤਰੀਕੇ ਨਾਲ ਛੁਡਾ ਦਿਓ, ਵੀ ਚਲੋ ਬਚ ਗਿਆ ਇੰਨਾ ਹੀ ਬਹੁਤ ਆ।
ਹਾਂਜੀ ਹਾਂਜੀ।
ਕਹਿੰਦਾ ਬਾਈ ਕੋਈ ਗੱਲ ਨਹੀਂ। ਚਲੋ ਜੀ ਉਹਨੂੰ ਜਿੰਨਾ ਕੁ ਸੀਗਾ ਉਹਦਾ ਹੱਲ ਵੀ ਕਰਕੇ ਦਿੱਤਾ।
ਹਾਂਜੀ।
ਆਉਂਦੇ ਹੋਏ ਬਾਈ ਉਹ ਜਦੋਂ ਮੈਂ ਪੈਸੇ ਨਾ ਲਏ, ਮੈਂ ਨਹਾਉਣ ਗਿਆ ਬਾਥਰੂਮ ਦੇ ਵਿੱਚ, ਮੇਰਾ ਬੈਗ ਲਿਆਇਆ, ਕੱਪੜੇ ਮੈਨੂੰ ਪ੍ਰੈਸ ਕਰਕੇ ਦਿੱਤੇ, ਨਹਾ ਕੇ ਆਇਆ।
ਹਾਂਜੀ।
ਚਲੋ ਮੈਂ ਬੈਗ ਚੱਕਿਆ, ਰੋਟੀ ਪਾਣੀ ਖਾਧਾ ਬਾਈ, ਮੈਂ ਚੱਲ ਪਿਆ।
ਹਾਂਜੀ ਹਾਂਜੀ।
ਗਾਂਹ ਆ ਕੇ ਨਾ ਜਦੋਂ ਮੈਂ ਲੁਧਿਆਣੇ ਪਹੁੰਚ ਗਿਆ, ਮੈਂ ਬੈਗ 'ਚੋਂ ਪਤਾ ਨਹੀਂ ਕੀ ਕੱਢਣ ਲੱਗਿਆ ਬਾਈ, ਵਿੱਚ ਦੇਖਿਆ ਤੇਰਾਂ ਹਜ਼ਾਰ ਤਿੰਨ ਸੌ ਰੁਪਈਆ ਇੱਕ ਲਿਫਾਫੇ ਦੇ ਵਿੱਚ ਪਾ ਕੇ ਬੈਗ 'ਚ ਪਾਇਆ ਹੋਇਆ।
ਓ। ਅੱਛਾ ਜੀ।
ਮੈਂ ਦੇਖਿਆ, ਮੈਂ ਯਾਰ ਮੇਰੇ ਕੋਲ ਤਾਂ ਪੈਸੇ ਨਹੀਂ ਸੀ, ਪੈਸੇ ਤਾਂ ਜਿਹੜੇ ਸੀਗੇ ਮੈਨੂੰ ਪਤਾ ਸੀ ਵੀ ਇੰਨੇ ਕੁ ਪੈਸੇ ਨੇ ਮੇਰੇ ਕੋਲੇ, ਮੈਂ ਵੀ ਇਹ ਪੈਸੇ ਕਿੱਥੋਂ ਆਏ?
ਹੂੰ ਹੂੰ ਹੂੰ।
ਫਿਰ ਬਾਈ ਮੈਂ ਉਹ ਬੰਦੇ ਨੂੰ ਫੋਨ ਲਾਇਆ, ਮੈਂ ਕਿਹਾ ਵੀ ਇੱਦਾਂ ਯਾਰ ਮੈਨੂੰ ਵੀ ਕਿਤੇ ਤੂੰ ਤਾਂ ਨਹੀਂ ਭੁੱਲ ਗਿਆ?
ਅੱਛਾ ਜੀ।
ਕਹਿੰਦਾ ਭੁੱਲਿਆ ਨਹੀਂ, ਤੇਤੀ ਸੌ ਰੁਪਇਆ ਬਾਈ ਤੇਰਾ ਖਰਚਾ, ਦਸ ਹਜ਼ਾਰ ਰੁਪਇਆ ਕਹਿੰਦਾ ਮੇਰੇ ਘਰਦਿਆਂ ਨੇ ਤੈਨੂੰ ਇਨਾਮ ਦਿੱਤਾ।
ਹੂੰ ਹੂੰ।
ਵੀ ਦੁਨੀਆ ਚੰਗੀ ਤੋਂ ਚੰਗੀ ਵੀ ਬਹੁਤ ਹੈ ਤੇ ਮਾੜੀ ਤੋਂ ਮਾੜੀ ਵੀ ਬਾਈ ਬਹੁਤ ਆ।
ਹਾਂਜੀ ਹਾਂਜੀ। ਦਸ ਹਜ਼ਾਰ ਰੁਪਏ ਦੇ ਚ ਧੀਆਂ ਪੁੱਤ ਥੋੜ੍ਹਾ ਲੱਭਦੇ ਆ, ਸਿਰਫ ਉਹ ਤੇ ਨਾ ਇੱਕ ਮਾਨ ਤਾਨ ਮਾਨ ਮਾਨ ਤਾਨ ਕੀਤਾ ਵਾ।
ਉਹੀ ਆ, ਮਾਨ ਤਾਨ ਕੀਤਾ। ਹਾਂ, ਉਹ ਕਹਿੰਦਾ ਯਾਰ ਅਸੀਂ ਤਾਂ ਸਾਨੂੰ ਤਾਂ ਜੇ ਦਸ ਲੱਖ ਵੀ ਦੇ ਕੇ ਸਾਡਾ ਮੁੰਡਾ ਮਿਲ ਜਾਂਦਾ ਤਾਂ ਤਾਂ ਵੀ ਸ਼ੁਕਰ ਕਰਦੇ ਪ੍ਰਮਾਤਮਾ ਸਾਡਾ ਬੱਚਾ ਸਾਡੇ ਘਰੇ ਮੁੜਿਆ ਆ।
ਹਾਂਜੀ ਹਾਂਜੀ ਹਾਂਜੀ।
ਵੀ ਇਸ ਕਰਕੇ ਵੀ ਜੇ ਕੋਈ ਵਿਚਾਰਾ ਸੜਕ ਤੇ ਕੋਈ ਐਦਾਂ ਦਾ ਮੰਦ ਬੁੱਧੀ ਵੀ ਉਹ ਤੁਰਿਆ ਫਿਰਦਾ ਤਾਂ ਉਹਦੇ ਵਿੱਚ ਵੀ ਜਾਨ ਹੈ, ਕਿੱਦਾਂ ਨਜਾਇਜ਼ ਫਾਇਦਾ ਨਾ ਚੱਕੋ, ਚਾਹੇ ਕੋਈ ਟਰੱਕ ਵਾਲਾ, ਚਾਹੇ ਢਾਬੇ ਵਾਲਾ, ਚਾਹੇ ਕੋਈ ਵੀ ਹੈ।
ਨਹੀਂ ਨਹੀਂ ਨਹੀਂ, ਗਲਤ ਗੱਲ ਆ ਕਿਸੇ ਦਾ ਵੀ ਆ ਕੋਈ ਮਤਲਬ।
ਹਰੇਕ ਦਾ ਧੀ ਪੁੱਤ ਧੀ ਪੁੱਤ ਹੀ ਹੁੰਦਾ, ਧੀ ਪੁੱਤ ਦਾ ਪੰਛੀ ਜਾਨਵਰ ਦਾ ਹੋਵੇ ਉਹ ਵੀ ਧੀ ਪੁੱਤ ਹੁੰਦਾ।
ਹਾਂ ਹਾਂ। ਧੀ ਪੁੱਤ ਹੁੰਦਾ, ਹਰ ਇੱਕ ਦਾ ਧੀ ਪੁੱਤ ਆ, ਮਤਲਬ ਇਹ ਚੀਜ਼ਾਂ ਵਾ।
ਸਭ ਤੋਂ ਪਹਿਲਾਂ ਤੇ ਨਾ ਧੀਆਂ ਦਾ ਨਾਂ ਆਉਂਦਾ ਵਾ ਜ਼ਰੂਰੀ।
ਬਿਲਕੁਲ ਬਿਲਕੁਲ।
ਧੀਆਂ ਦੀ ਹਰ ਇੱਕ ਬੰਦੇ ਨੂੰ ਕਦਰ ਕਰਨੀ ਚਾਹੀਦੀ।
ਸਹੀ ਗੱਲ ਹੈ।
ਮੇਰੀਆਂ ਆਪਦੀਆਂ ਦੋ ਬੇਟੀਆਂ ਵਾ।
ਜੀ ਜੀ।
ਪੰਦਰਾਂ ਸੋਲਾਂ ਸਾਲ ਹੋ ਗਏ ਮੇਰੀ ਵਾਈਫ ਦੀ ਡੈਥ ਹੋਈ ਨੂੰ।
ਜੀ ਜੀ।
ਮੈਂ ਆਪਣੀਆਂ ਧੀਆਂ ਬਹੁਤ ਹੀ ਲਾਡ ਪਿਆਰ ਨਾਲ ਪਾਲੀਆਂ। ਇੱਕ ਮੇਰਾ ਬੇਟਾ ਵਾ।
ਜੀ।
ਬੇਟਾ ਮੇਰਾ ਬਹੁਤ ਨਾ, ਮੈਂ ਇੱਥੇ ਪਿੰਡ ਹੀ ਕੰਮ ਕਰਦਾ ਹੁਣ, ਅੰਮ੍ਰਿਤਸਰ ਕੰਮ ਕਰਦੇ ਨੇ ਬੇਟਾ ਜੀ।
ਬਾਹਰ ਆ ਮੁੰਡਾ ਤਾਂ ਨਾ? ਠੀਕ ਹੈ।
ਬਿਲਡਿੰਗ ਦਾ ਕੰਮ ਕਰਦੇ ਨੇ, ਬਹੁਤ ਲਾਇਕ ਨੇ।
ਹੂੰ ਹੂੰ।
ਮਤਲਬ ਮੈਂ ਕਹਿ ਨਹੀਂ ਸਕਦਾ ਤੇ ਘਰ ਘਰ ਉਦਾਂ ਦੇ ਪੁੱਤ ਜੰਮਣ।
ਹਾਂ, ਠੀਕ।
ਹੂੰ।
ਠੀਕ ਹੈ ਬਾਪੂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ